ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸ਼ੁੱਕਰਵਾਰ ਦੇ ਦਿਨ ਸ਼ਾਮ ਦੇ ਸਮੇਂ ਕਪੂਰ ਦਾ ਛੋਟਾ ਜਿਹਾ ਟੁਕੜਾ ਘਰ ਦੀ ਇਸ ਜਗ੍ਹਾ ਤੇ ਰੱਖ ਦਿਓ, ਵਿਗੜੇ ਤੋਂ ਵਿਗੜੇ ਕੰਮ ਵੀ ਬਣ ਜਾਣਗੇ। ਇਸ ਉਪਾਅ ਨੂੰ ਕਰਕੇ ਆਪਣੇ ਘਰ ਦੇ ਵਿੱਚ ਤੁਸੀਂ ਪੋਜ਼ੀਟਿਵ ਐਨਰਜੀ ਨੂੰ ਲਿਆ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ। ਪਰ ਇਸ ਉਪਾਅ ਨੂੰ ਸਹੀ ਤਰੀਕੇ ਤੇ ਸਹੀ ਸਮੇਂ ਦੇ ਨਾਲ ਜੇਕਰ ਅਸੀਂ ਕਰਾਂਗੇ, ਫਿਰ ਹੀ ਸਾਨੂੰ ਇਸ ਉਪਾਅ ਦਾ ਲਾਭ ਹੋਵੇਗਾ। ਸੰਗਤ ਜੀ, ਇਸ ਉਪਾਅ ਨੂੰ ਕਿੰਨਾ ਸਮਾਂ ਲਗਾਤਾਰ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ, ਇਸ ਕਰਕੇ ਇਸ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ। ਤਾਂ ਸੰਗਤ ਜੀ, ਆਓ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਹਰ ਇੱਕ ਮਨੁੱਖ ਭਾਵੇਂ ਕਿਤੇ ਵੀ ਕਿਉਂ ਨਾ ਰਹਿੰਦਾ ਹੋਵੇ, ਉਸ ਦੇ ਘਰ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਜ਼ਰੂਰ ਹੁੰਦੀ ਹੈ। ਕਿਸੇ ਦੇ ਘਰ ਦੇ ਵਿੱਚ ਧਨ ਦੀ ਕਮੀ ਹੁੰਦੀ ਹੈ, ਕਿਸੇ ਦਾ ਕਾਰੋਬਾਰ ਨਹੀਂ ਚੱਲਦਾ, ਕਿਸੇ ਦਾ ਕੁਝ ਨਾ ਕੁਝ ਕੀਤਾ ਕਰਵਾਇਆ ਹੁੰਦਾ ਹੈ, ਜਿਸ ਕਰਕੇ ਉਸ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਸੁੱਖ ਸਮਰਿੱਧੀ ਦੀ ਕਮੀ ਹੈ, ਜਾਂ ਫਿਰ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਰੈਗੂਲਰ ਸਹੀ ਨਹੀਂ ਚੱਲ ਰਹੀ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਵਿੱਚ ਮਨ ਨਹੀਂ ਲੱਗਦਾ। ਤੁਹਾਡੇ ਇਸ ਤਰ੍ਹਾਂ ਦੀ ਹਰ ਇੱਕ ਪਰੇਸ਼ਾਨੀ ਦੀ ਜੋ ਸਮੱਸਿਆ ਹੈ, ਉਸ ਦਾ ਹੱਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕਪੂਰ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ। ਵੈਸੇ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਕਪੂਰ ਇੱਕ ਉੱਡਣ ਵਾਲਾ ਪਦਾਰਥ ਹੈ। ਜਦੋਂ ਇਸ ਨੂੰ ਅਸੀਂ ਖੋਲ੍ਹਦੇ ਹਾਂ ਤੇ ਹਵਾ ਦੇ ਵਿੱਚ ਰੱਖ ਦਿੰਦੇ ਹਾਂ ਤੇ ਇਹ ਉੱਡ ਜਾਂਦਾ ਹੈ। ਇਸੇ ਹੀ ਤਰ੍ਹਾਂ ਅਸੀਂ ਪਾਠ ਪੂਜਾ ਦੇ ਸਮੇਂ, ਆਰਤੀ ਦੇ ਸਮੇਂ ਇਸ ਨੂੰ ਪ੍ਰਯੋਗ ਦੇ ਵਿੱਚ ਲਿਆਉਂਦੇ ਹਾਂ।
ਇਸ ਦੇ ਨਾਲ ਅਸੀਂ ਆਪਣੇ ਘਰ ਦੇ ਵਿੱਚ ਸੁੱਖ ਸਮਰਿੱਧੀ ਤੇ ਆਪਣੀਆਂ ਪ੍ਰੋਬਲਮ, ਪਰੇਸ਼ਾਨੀਆਂ, ਮੁਸ਼ਕਲਾਂ ਦੂਰ ਕਰਨ ਦੇ ਲਈ ਅਸੀਂ ਕਪੂਰ ਦੇ ਛੋਟੇ-ਛੋਟੇ ਉਪਾਅ ਵੀ ਕਰਦੇ ਹਾਂ। ਜੇਕਰ ਅਸੀਂ ਆਪਣੇ ਘਰ ਦੇ ਵਿੱਚ ਹਰ ਰੋਜ਼ ਇੱਕ ਕਪੂਰ ਜਲਾਉਂਦੇ ਹਾਂ, ਤਾਂ ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਬਹੁਤ ਵਧੀਆ ਸੁਗੰਧ ਵੀ ਆਉਂਦੀ ਹੈ, ਸਾਡੇ ਘਰ ਦੀ ਜਿਹੜੀ ਨੈਗੇਟਿਵ ਐਨਰਜੀ ਹੈ ਉਹ ਦੂਰ ਹੋ ਜਾਂਦੀ ਹੈ। ਇਸ ਦੇ ਨਾਲ ਸਾਡੇ ਮਨ ਨੂੰ ਵੀ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ। ਤੇ ਸਭ ਤੋਂ ਪਹਿਲਾ ਉਪਾਅ ਉਸ ਦੇ ਬਾਰੇ ਗੱਲ ਕਰਦੇ ਹਾਂ। ਜੇਕਰ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜੇ ਵੱਧ ਗਏ ਹਨ, ਲੜਾਈ ਝਗੜੇ ਇੱਥੋਂ ਤੱਕ ਵੱਧ ਚੁੱਕੇ ਹਨ ਕਿ ਤੁਹਾਡੇ ਪਰਿਵਾਰ ਦੇ ਮੈਂਬਰ ਲੜਨ ਦੇ ਸਮੇਂ ਵੀ ਇਹ ਨਹੀਂ ਸੋਚਦੇ ਕਿ ਕੌਣ ਵੱਡਾ ਹੈ, ਕੌਣ ਛੋਟਾ ਹੈ, ਤਾਂ ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਨੂੰ ਕਰਨ ਦੇ ਲਈ ਤੁਸੀਂ ਕੀ ਲੈ ਕੇ ਆਉਣਾ ਹੈ? ਕਪੂਰ ਦੇ ਤਿੰਨ ਤਰ੍ਹਾਂ ਦਾ ਹੁੰਦਾ ਹੈ, ਇੱਕ ਹੋਰ ਉਸ ਦੇ ਵਿੱਚੋਂ ਤੁਸੀਂ ਕੋਈ ਵੀ ਲਿਆ ਸਕਦੇ ਹੋ। ਇੱਕ ਕਪੂਰ ਦਾ ਟੁਕੜਾ ਲੈ ਕੇ ਉਸ ਨੂੰ ਤੁਸੀਂ ਚਾਰ ਹਿੱਸਿਆਂ ਦੇ ਵਿੱਚ ਕਰ ਲੈਣਾ ਹੈ। ਸਾਈਜ਼ ਸੇਮ ਹੋਵੇ ਜਾਂ ਇਹ ਕੋਈ ਵੀ ਜ਼ਰੂਰੀ ਨਹੀਂ, ਬਸ ਚਾਰ ਟੁਕੜੇ ਕਰ ਲੈਣੇ ਹਨ। ਜਦੋਂ ਵੀ ਤੁਹਾਡੇ ਘਰ ਦੇ ਵਿੱਚ ਲੜਾਈ ਕਲੇਸ਼ ਹੁੰਦਾ ਹੈ, ਪਰਿਵਾਰ ਦਾ ਆਪਸ ਦੇ ਵਿੱਚ ਬਹਿਸ ਬਸਾਈ ਹੋ ਜਾਂਦੀ ਹੈ, ਤਾਂ ਫਿਰ ਕਿਸੇ ਪਾਸ ਜਿੰਨਾ ਲੜਾਈ ਹੁੰਦੀ ਹੈ, ਝਗੜਾ ਹੁੰਦਾ ਹੈ, ਉਸ ਸਮੇਂ ਤੁਸੀਂ ਕੀ ਕਰਨਾ ਹੈ? ਜੇਕਰ ਤੁਹਾਡੇ ਘਰ ਦੇ ਵਿੱਚ ਲੜਾਈ ਝਗੜਾ ਹੋ ਰਿਹਾ ਹੈ, ਜਿਸ ਵੀ ਰੂਮ ਦੇ ਵਿੱਚ ਹੋ ਰਿਹਾ ਹੈ, ਜਿਸ ਸਮੇਂ ਲੜਾਈ ਝਗੜਾ ਹੋ ਰਿਹਾ ਹੈ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਜਦੋਂ ਲੜਾਈ ਝਗੜਾ ਹੋਣ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜੇ ਕਪੂਰ ਦੇ ਚਾਰ ਟੁਕੜੇ ਕੀਤੇ ਹਨ, ਜਿਹੜੇ ਕਮਰੇ ਵਿੱਚ ਲੜਾਈ ਚੱਲ ਰਹੀ ਸੀ, ਬਹਿਸ ਚੱਲ ਰਹੀ ਸੀ, ਉਸ ਕਮਰੇ ਦੇ ਚਾਰੇ ਕੋਨਿਆਂ ਤੇ ਇਹ ਕਪੂਰ ਦੇ ਚਾਰ ਟੁਕੜੇ ਤੁਸੀਂ ਰੱਖ ਦੇਣੇ ਹਨ। ਇਹ ਕਪੂਰ ਦੇ ਟੁਕੜੇ ਛੋਟੇ-ਛੋਟੇ ਹੋਣਗੇ। ਇਹ ਛੋਟੇ-ਛੋਟੇ ਕਪੂਰ ਦੇ ਟੁਕੜੇ ਤੁਹਾਡੇ ਘਰ ਦੇ ਵਿੱਚੋਂ ਜਿੰਨਾ ਵੀ ਲੜਾਈ ਝਗੜਾ ਕਲੇਸ਼ ਉਸ ਨੂੰ ਦੂਰ ਕਰ ਦੇਣਗੇ। ਬਸ ਇੰਨਾ ਹੀ ਇਹ ਤੁਹਾਡੇ ਘਰ ਦੇ ਕਲੇਸ਼ ਨੂੰ ਦੂਰ ਕਰ ਦੇਵੇਗਾ, ਘਰ ਦੇ ਵਿੱਚ ਖੁਸ਼ੀਆਂ ਅਤੇ ਸ਼ਾਂਤੀ ਲੈ ਆਵੇਗਾ। ਇਹ ਬਹੁਤ ਹੀ ਤੇਜ਼ੀ ਦੇ ਨਾਲ ਕੰਮ ਕਰਦਾ ਹੈ। ਜਦੋਂ ਵੀ ਤੁਹਾਡੇ ਘਰ ਦੇ ਵਿੱਚ ਲੜਾਈ ਝਗੜਾ ਹੋਵੇ, ਉਸ ਸਮੇਂ ਸਿਰਫ ਤੁਸੀਂ ਇਸ ਉਪਾਅ ਨੂੰ ਕਰ ਲਓ। ਇਹ ਉਹ ਭਾਵ ਬਿਲਕੁਲ ਹੀ ਸਿੰਪਲ ਤੇ ਸਰਲ ਜਿਹਾ ਉਪਾਅ ਹੈ। ਇਸ ਨੂੰ ਕਰਨ ਦੇ ਨਾਲ ਸਮਾਂ ਤੇ ਖਰਚਾ ਵੀ ਜ਼ਿਆਦਾ ਨਹੀਂ ਹੋਵੇਗਾ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ, ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਘਰ ਦਾ ਮਾਹੌਲ ਠੀਕ ਹੋ ਜਾਵੇਗਾ।
ਇੱਕਦਮ ਵਧੀਆ ਹੋ ਜਾਵੇਗਾ। ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਜ਼ਿਆਦਾ ਗੁੱਸਾ ਆਉਂਦਾ ਹੈ ਤਾਂ ਉਸ ਦਾ ਗੁੱਸਾ ਵੀ ਇੱਕਦਮ ਸ਼ਾਂਤ ਹੋ ਜਾਵੇਗਾ। ਇਹ ਸੀ ਪਹਿਲਾ ਉਪਾਅ। ਤੇ ਹੁਣ ਗੱਲ ਕਰਦੇ ਹਾਂ ਜੀ ਦੂਸਰੇ ਉਪਾਅ ਦੀ। ਜਿਨ੍ਹਾਂ ਦਾ ਵਪਾਰ ਨਹੀਂ ਚੱਲਦਾ ਜਾਂ ਫਿਰ ਚੱਲਦਾ ਚੱਲਦਾ ਕਾਰੋਬਾਰ ਰੁਕ ਗਿਆ ਹੈ ਜਾਂ ਫਿਰ ਕਸਟਮਰ ਆਉਣੇ ਘੱਟ ਗਏ ਹਨ, ਇਸ ਦੇ ਨਾਲ ਨਾਲ ਜੇਕਰ ਜੋਬ ਵੀ ਨਹੀਂ ਲੱਗ ਰਹੀ ਤੇ ਜੋਬ 'ਤੇ ਪ੍ਰਮੋਸ਼ਨ ਵੀ ਨਹੀਂ ਮਿਲ ਰਹੀ, ਤਾਂ ਤੁਸੀਂ ਇਸ ਲਈ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਨੂੰ ਕਰਨ ਦੇ ਲਈ ਤੁਸੀਂ ਇੱਕ ਕੱਚ ਦੀ ਕਟੋਰੀ ਲੈਣੀ ਹੈ, 7 ਕਪੂਰ ਲੈਣੇ ਹਨ ਤੇ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਜਿਹੜਾ ਮਰਜ਼ੀ ਕਪੂਰ ਵਰਤ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਹੜੀ ਤੁਸੀਂ ਛੋਟੀ ਕਟੋਰੀ ਲੈਣੀ ਹੈ, ਉਸ ਨੂੰ ਉਪਾਅ ਕਰਨ ਦੇ ਸਮੇਂ ਤੁਸੀਂ ਉਸ ਦੇ ਵਿੱਚ ਜਿਹੜਾ ਤੁਸੀਂ ਘਰਾਂ ਦੇ ਵਿੱਚ ਸਿੰਪਲ ਨਮਕ ਜਾਂ ਫਿਰ ਸੇਧਾ ਨਮਕ ਵਰਤਦੇ ਹੋ, ਉਹ ਤੁਸੀਂ ਨਹੀਂ ਲੈਣਾ। ਇਸ ਪ੍ਰੋਬਲਮ ਦੇ ਹੱਲ ਦੇ ਲਈ ਅਲੱਗ ਨਮਕ ਲੈਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਦੇ ਵਿੱਚ ਸੁਧਾਰ ਆਵੇਗਾ। ਇਸ ਨੂੰ ਕਰਨ ਦੇ ਲਈ 7 ਕਪੂਰ ਦੇ ਟੁਕੜੇ ਲੈਣੇ ਹਨ ਤੇ 2 ਫਿਟਕੜੀਆਂ ਲੈਣੀਆਂ ਹਨ। ਇੱਕ ਸੇਧਾ ਨਮਕ ਦਾ ਟੁਕੜਾ ਤੁਸੀਂ ਲੈ ਲੈਣਾ ਹੈ ਜਾਂ ਪੀਸਿਆ ਹੋਇਆ ਨਮਕ ਲੈਣਾ ਹੈ। ਇਹ ਤਿੰਨਾਂ ਨੂੰ ਤੁਸੀਂ ਕਟੋਰੀ ਲਈ ਹੈ ਉਸ ਦੇ ਵਿੱਚ ਰੱਖ ਦੇਣਾ ਤੇ ਉੱਪਰ ਦੀ ਉਸ ਨੂੰ ਸਟੀਲ ਦੀ ਪਲੇਟ ਜਾਂ ਕਿਸੇ ਢੱਕਣ ਦੇ ਨਾਲ ਉੱਪਰੋਂ ਕਵਰ ਕਰ ਦੇਣਾ ਹੈ। ਤੁਸੀਂ ਪੀਸਿਆ ਹੋਇਆ ਨਮਕ ਨਹੀਂ ਲੈਣਾ। ਇਹ ਤਿੰਨਾਂ ਨੂੰ ਤੁਸੀਂ ਜਿਹੜੀ ਕੱਚ ਦੀ ਕਟੋਰੀ ਹੈ ਉਸ ਦੇ ਵਿੱਚ ਰੱਖ ਦੇਣਾ ਹੈ ਤੇ ਉੱਪਰ ਦੀ ਉਸ ਨੂੰ ਸਟੀਲ ਦੀ ਪਲੇਟ ਜਾਂ ਕਿਸੇ ਢੱਕਣ ਦੇ ਨਾਲ ਕਵਰ ਕਰ ਦੇਣਾ ਹੈ। ਇਸ ਕਟੋਰੀ ਨੂੰ ਤੁਸੀਂ ਘਰ ਦੇ ਵਿੱਚ ਆਪਣੇ ਜਿੱਥੇ ਪੈਸੇ ਰੱਖਦੇ ਹੋ, ਤਿਜੋਰੀ ਰੱਖਦੇ ਹੋ, ਪੈਸੇ, ਸੋਨਾ, ਗਹਿਣੇ ਵਗੈਰਾ, ਉਸ ਤਿਜੋਰੀ ਦੇ ਵਿੱਚ ਇਸ ਕਟੋਰੀ ਨੂੰ ਤੁਸੀਂ ਰੱਖ ਸਕਦੇ ਹੋ। ਜੇਕਰ ਤੁਸੀਂ ਆਪਣੇ ਕਿਸੇ ਕਾਰੋਬਾਰ ਜਾਂ ਫਿਰ ਸ਼ੋਪ ਦੇ ਲਈ ਇਸ ਉਪਾਅ ਨੂੰ ਕਰ ਰਹੇ ਹੋ, ਤਾਂ ਤੁਸੀਂ ਆਪਣੀ ਸ਼ੋਪ ਦੇ ਉੱਪਰ ਜਾਂ ਫਿਰ ਜੋ ਵੀ ਤੁਹਾਡੀ ਫੈਕਟਰੀ ਹੈ ਉਸ ਜਗ੍ਹਾ 'ਤੇ ਇਸ ਨੂੰ ਰੱਖ ਸਕਦੇ ਹੋ, ਜਿੱਥੇ ਤੁਹਾਡੀ ਸ਼ੋਪ ਦਾ ਗੱਲਾ ਹੋਵੇ, ਜਿੱਥੇ ਤੁਹਾਡਾ ਕਾਊਂਟਰ ਹੋਵੇ, ਜਿਸ ਵਿੱਚ ਤੁਸੀਂ ਪੈਸੇ ਰੱਖਦੇ ਹੋਵੋਗੇ, ਉਸ ਦੇ ਨੇੜੇ ਤੇੜੇ ਇਸ ਕਟੋਰੀ ਨੂੰ ਤੁਸੀਂ ਰੱਖ ਦੇਣਾ ਹੈ। ਪਰ ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਇਸ ਕਟੋਰੀ ਨੂੰ ਤੁਸੀਂ ਢੱਕ ਕੇ ਹੀ ਰੱਖਣਾ ਹੈ, ਉੱਪਰੋਂ ਕਵਰ ਕਰਕੇ ਰੱਖਣਾ ਹੈ, ਕਿਉਂਕਿ ਜੋ ਕਪੂਰ ਤੁਸੀਂ ਇਸ ਕਟੋਰੀ ਦੇ ਵਿੱਚ ਪਾਇਆ ਹੈ, ਜੇਕਰ ਤੁਸੀਂ ਇਸ ਕਟੋਰੀ ਨੂੰ ਖੁੱਲ੍ਹਾ ਛੱਡੋਗੇ, ਖੁੱਲ੍ਹੀ ਜਗ੍ਹਾ 'ਤੇ ਰੱਖੋਗੇ, ਉੱਪਰੋਂ ਕਵਰ ਨਹੀਂ ਕਰੋਗੇ, ਤਾਂ ਉਹ ਕਪੂਰ ਬਹੁਤ ਜਲਦੀ ਉੱਡ ਜਾਵੇਗਾ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਤਿਜੋਰੀ ਵੀ ਨਹੀਂ ਬਣੀ, ਤੁਹਾਡੀ ਸ਼ੋਪ ਦੇ ਉੱਪਰ ਵੀ ਕੋਈ ਤਿਜੋਰੀ ਨਹੀਂ ਹੈ, ਇਸ ਉਪਾਅ ਨੂੰ ਤੁਸੀਂ ਕਿਤੇ ਵੀ ਜਿੱਥੇ ਆਪਣੇ ਪੈਸੇ ਰੱਖਦੇ ਹੋ, ਉੱਥੇ ਇਸ ਕਟੋਰੀ ਨੂੰ ਰੱਖ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ। ਇਸ ਦੀ ਚਮਕ ਦੀ ਤਰ੍ਹਾਂ ਪੈਸੇ ਨੂੰ ਆਪਣੇ ਵੱਲ ਖਿੱਚਦਾ ਹੈ। ਇਹ ਚੁੰਬਕ ਦੀ ਤਰ੍ਹਾਂ ਪੈਸੇ ਨੂੰ ਆਪਣੇ ਵੱਲ ਖਿੱਚਦਾ ਹੈ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ, ਧਨ ਦੌਲਤ ਦੀ ਕੋਈ ਕਮੀ ਨਹੀਂ ਹੋਵੇਗੀ। ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਜਾਂ ਸ਼ਨੀਵਾਰ ਵਾਲੇ ਦਿਨ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇੱਕ ਮਹੀਨੇ ਦੀ ਸ਼ੁਰੂਆਤ ਦੇ ਪਹਿਲੇ ਸ਼ਨੀਵਾਰ ਨੂੰ ਇਸ ਉਪਾਅ ਨੂੰ ਕਰੋਗੇ ਤਾਂ ਤੁਹਾਨੂੰ ਇਸ ਉਪਾਅ ਦਾ ਫਲ ਵੱਧ ਮਿਲੇਗਾ। ਜਦੋਂ ਤੁਸੀਂ ਇਸ ਨੂੰ ਕਰਕੇ ਰੱਖੋਗੇ ਆਪਣੀ ਤਿਜੋਰੀ ਦੇ ਵਿੱਚ ਕਟੋਰੀ ਨੂੰ, ਤੇ ਫਿਰ ਮਹੀਨੇ ਜਾਂ 15 ਦਿਨਾਂ ਦੇ ਬਾਅਦ ਤੁਸੀਂ ਚੈੱਕ ਕਰੋਗੇ, ਜੇਕਰ ਕਪੂਰ ਹੁੰਦਿਆਂ ਹੋਵੇਗਾ, ਜੋ ਫਿਟਕੜੀ ਹੈ, ਸੇਧਾ ਨਮਕ ਦੀ ਡਲੀ ਤੁਹਾਡੇ ਕੋਲ ਬਚੀ ਹੋਵੇਗੀ, ਉਸ ਨੂੰ ਤੁਸੀਂ ਚੱਲਦੇ ਪਾਣੀ ਦੇ ਵਿੱਚ ਵਹਾ ਦੇਣਾ ਹੈ। ਦੁਬਾਰਾ ਤੋਂ ਇਸ ਪ੍ਰੋਸੈਸ ਦੇ ਨਾਲ ਇਸ ਉਪਾਅ ਨੂੰ ਦੁਬਾਰਾ ਆਉਣ ਵਾਲੇ ਸ਼ਨੀਵਾਰ ਨੂੰ ਫਿਰ ਕਰ ਸਕਦੇ ਹੋ। ਜੇਕਰ ਤੁਸੀਂ ਸ਼ਨੀਵਾਰ ਤੋਂ ਬਿਨਾਂ ਅੱਗੇ ਪਿੱਛੇ ਕਰਦੇ ਹੋ ਇਸ ਉਪਾਅ ਨੂੰ, ਤਾਂ ਉਹਦਾ ਤੁਹਾਨੂੰ ਫਲ ਨਹੀਂ ਮਿਲੇਗਾ। ਬਸ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਤੁਸੀਂ ਇਸ ਕਪੂਰ ਨੂੰ ਸ਼ਨੀਵਾਰ ਦੇ ਦਿਨ ਹੀ ਬਦਲਣਾ ਹੈ। ਜੇਕਰ ਕਪੂਰ ਬਿਲਕੁਲ ਵੀ ਨਹੀਂ ਉੱਡਦਾ ਤਾਂ ਤੁਸੀਂ ਹਰ ਮਹੀਨੇ ਕਿਸੇ ਵੀ ਸ਼ਨੀਵਾਰ ਨੂੰ ਇਸ ਨੂੰ ਬਦਲ ਸਕਦੇ ਹੋ। ਜਿਹੜਾ ਪਹਿਲਾ ਕਪੂਰ ਅਤੇ ਫਿਟਕੜੀ ਨਮਕ ਹੋਵੇਗਾ, ਉਸ ਨੂੰ ਜਲਦੇ ਪਾਣੀ ਦੇ ਵਿੱਚ ਵਹਾ ਕੇ ਤੁਸੀਂ ਨਵਾਂ ਰੱਖ ਸਕਦੇ ਹੋ। ਇਸ ਨੂੰ ਤੁਸੀਂ ਕਿੰਨੇ ਸਮੇਂ ਬਾਅਦ ਬਦਲਣਾ ਹੈ? ਤੁਸੀਂ ਹਫ਼ਤੇ ਦੇ ਵਿੱਚ ਇੱਕ ਵਾਰ ਜਾਂ ਫਿਰ 15 ਦਿਨਾਂ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਇੱਕ ਵਾਰ ਬਦਲ ਸਕਦੇ ਹੋ। ਬਸ ਜਦੋਂ ਕਪੂਰ ਉੱਡ ਜਾਵੇ, ਉਸ ਤੋਂ ਬਾਅਦ ਇਸ ਨੂੰ ਤੁਸੀਂ ਬਦਲਣਾ ਹੈ। ਜੇਕਰ ਤੁਹਾਡੇ ਘਰ ਦੇ ਨੇੜੇ ਕੋਈ ਚੱਲਦਾ ਪਾਣੀ ਜਿਵੇਂ ਨਦੀ, ਨਹਿਰ ਨਹੀਂ ਹੈ, ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ, ਫਿਟਕੜੀ ਅਤੇ ਨਮਕ ਨੂੰ ਕਿਸੇ ਦਰਖਤ ਦੇ ਨੀਚੇ ਵੀ ਰੱਖ ਕੇ ਆ ਸਕਦੇ ਹੋ। ਜੇਕਰ ਤੁਹਾਡੇ ਆਸ-ਪਾਸ ਕੋਈ ਦਰਖਤ ਨਹੀਂ ਹੈ ਤਾਂ ਤੁਸੀਂ ਇਹ ਫਿਟਕੜੀ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ 8-10 ਘੰਟੇ ਰੱਖ ਸਕਦੇ ਹੋ। ਜਦੋਂ ਇਹ ਬਿਲਕੁਲ ਪਿਘਲ ਜਾਵੇਗਾ ਤਾਂ ਤੁਸੀਂ ਆਪਣੀ ਰਸੋਈ ਦੇ ਵਿੱਚ ਜੋ ਸਿੰਕ ਹੈ, ਸਿੰਕ ਦੇ ਵਿੱਚ ਪਾਣੀ ਦੇ ਵਿੱਚ ਤੁਸੀਂ ਡੋਲ੍ਹ ਦੇਣਾ ਤੇ ਉੱਪਰੋਂ ਪਾਣੀ ਚਲਾ ਦੇਣਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਠੀਕ ਹੋਵੇਗੀ ਤੇ ਤੁਹਾਡੇ ਕਾਰੋਬਾਰ, ਵਪਾਰ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਜਾਵੇਗਾ। ਤੇ ਤੀਸਰੇ ਉਪਾਅ ਦੀ ਹੁਣ ਗੱਲ ਕਰਦੇ ਹਾਂ। ਤੀਸਰਾ ਉਪਾਅ, ਸਵੇਰੇ ਸ਼ਾਮ ਦੇ ਸਮੇਂ ਤੁਹਾਡੇ ਘਰ ਦਾ ਜਿਹੜਾ ਵੀ ਮੁੱਖ ਦਰਵਾਜ਼ਾ ਹੋਵੇਗਾ, ਮੇਨ ਗੇਟ ਹੋਵੇਗਾ, ਤੁਸੀਂ ਇਸ ਉਪਾਅ ਨੂੰ ਉੱਥੇ ਕਰਨਾ ਹੈ। ਕਿਵੇਂ ਕਰਨਾ ਹੈ? ਇਸ ਉਪਾਅ ਨੂੰ ਸਵੇਰ ਦੇ ਸਮੇਂ ਜਾਂ ਫਿਰ ਸ਼ਾਮ ਦੇ ਸਮੇਂ ਇੱਕ ਟਿੱਕੀ ਤੁਸੀਂ ਹਰ ਰੋਜ਼ ਕਪੂਰ ਜਲਾਉਣਾ ਹੈ। ਸਵੇਰ ਦੇ ਸਮੇਂ ਜੇਕਰ ਤੁਸੀਂ ਇਸ ਨੂੰ ਜਲਾਉਂਦੇ ਹੋ ਤਾਂ ਸਵੇਰ ਦੇ ਸਮੇਂ ਉੱਠ ਕੇ ਇਸ਼ਨਾਨ ਕਰਕੇ ਪਾਠ ਪੂਜਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ 6 ਵਜੇ ਤੋਂ ਲੈ ਕੇ 8 ਵਜੇ ਤੱਕ ਕਪੂਰ ਨੂੰ ਜਲਾ ਸਕਦੇ ਹੋ। ਆਪਣੇ ਘਰ ਦੇ ਮੇਨ ਗੇਟ ਦੇ ਬਾਹਰ ਇਸ ਕਪੂਰ ਨੂੰ ਜਲਾਉਣਾ ਹੈ। ਸ਼ਾਮ ਦੇ ਸਮੇਂ ਜੇਕਰ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤਾਂ ਸੂਰਜ ਚੰਗੀ ਤਰ੍ਹਾਂ ਛੁਪਿਆ ਹੋਵੇ ਜਾਂ ਰਾਤ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤੁਸੀਂ ਆਪਣੇ ਘਰ ਦੇ ਵਿੱਚ ਇਸ ਕਪੂਰ ਦੀ ਟਿੱਕੀ ਨਹੀਂ ਜਲਾਉਣੀ। ਜਦੋਂ ਵੀ ਪਾਠ ਪੂਜਾ ਕਰਦੇ ਹੋ ਤਾਂ ਆਪਣੇ ਘਰ ਦੇ ਵਿੱਚ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਓ। ਇਸ ਉਪਾਅ ਨੂੰ ਕਰਨ ਦੇ ਨਾਲ ਕਦੇ ਵੀ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਨਹੀਂ ਹੋਵੇਗੀ, ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹੇਗੀ, ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਡਾ ਪਰਿਵਾਰ ਹਮੇਸ਼ਾ ਖੁਸ਼ ਰਹੇਗਾ। ਇਹਨਾਂ ਤਿੰਨਾਂ ਉਪਾਵਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਸਰਲ ਲੱਗਦਾ ਹੈ, ਤੁਸੀਂ ਕੋਈ ਵੀ ਉਪਾਅ ਕਰ ਸਕਦੇ ਹੋ। ਇਸ ਨੂੰ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ, ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਤਾਂ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।